ਜੀ ਸਰ, ਅੱਜ ਜਿਹੜਾ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਸ਼ਿਵ ਮੰਦਿਰ ਵੱਲੋਂ, ਕੀ ਕਹਿਣਾ ਚਾਹੋਗੇ?
ਲੋ ਜੀ, ਸ਼ਿਵ ਮੰਦਿਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦਿਵਸ ਦੇ ਸ਼ੁਭ ਅਵਸਰ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਅਸੀਂ ਸ਼ਿਵ ਮੰਦਿਰ ਬਰਾਬਰ ਚੌਂਕ ਵੱਲੋਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ। ਸਾਰਿਆਂ ਨੂੰ ਹੀ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਅਵਤਾਰ ਦੇ ਮੌਕੇ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ। ਔਰ ਇੱਕ ਬੇਨਤੀ ਕਰਨੀ ਆ ਜੀ ਪ੍ਰਸ਼ਾਸਨ ਅੱਗੇ, ਵੇਖੋ ਜੀ ਬੜਾ ਵੱਡਾ ਤਿਉਹਾਰ ਹੈ ਔਰ ਅੱਜ ਦਾ ਦਿਨ ਵੇਖੋ ਬੱਤੀ ਗਈ ਹੋਈ ਹੈ ਭਾਈ, ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਇੱਕ ਤਿਉਹਾਰ ਹੈ, ਵੇਖ ਲਓ ਕਿੰਨਾ ਵੱਡਾ ਅੱਜ ਪਰਵ ਆ ਤੇ ਫਿਰ ਵੀ ਲਾਈਟ। ਚਲੋ ਫਿਰ ਵੀ ਧੰਨਵਾਦ ਕਰਦੇ ਹਾਂ ਅਸੀਂ ਜੀ ਬਿਜਲੀ ਬੋਰਡ ਮਹਿਕਮੇ ਵਾਲਿਆਂ ਦਾ ਬਹੁਤ ਬਹੁਤ। ਸ਼ਹਿਰ 'ਚ ਹੁਣ ਐਸਾ ਟਾਈਮ ਆ ਗਿਆ ਕਿ ਭਾਜੀ ਵੇਖੋ ਜਨਰੇਟਰ ਕਿਤੇ ਬਾਰਿਸ਼ਾਂ ਕਰਕੇ ਜਨਰੇਟਰ ਦਾ ਵੀ ਕਿਤੇ ਪ੍ਰਬੰਧ ਨਹੀਂ ਹੋਇਆ ਤੇ ਆ ਜਾ ਕੇ ਕੀ ਸਹਾਰਾ ਸੀ ਸਾਨੂੰ ਬਿਜਲੀ ਦਾ। ਪਰ ਅੱਜ ਵੇਖੋ ਫਿਰ ਵੀ ਚਲੋ ਜੀ ਜੋ ਉਹਦੀ ਮਰਜ਼ੀ ਹੈ ਜੀ, ਫਿਰ ਵੀ ਬੇਨਤੀ ਕਰ ਰਹੇ ਹਾਂ ਸਰਕਾਰ ਨੂੰ ਕਿ ਮਹਾਰਾਜ ਕੋਈ ਸੋਚੋ ਕੁਛ ਸਾਡੇ ਬਾਰੇ। ਬਿਜਲੀ ਵੇਖੋ ਆਓ, ਐਡਾ ਵੱਡਾ ਪਰਵ ਹੈ, ਹਨੇਰਾ ਵਾ, ਕੋਈ ਲੁੱਟ ਖੋਹ ਦੇ ਚਾਂਸ ਕੋਈ ਇੱਦਾਂ ਦੇ, ਵੇਖੋ ਤੁਹਾਨੂੰ ਪਤਾ ਹੀ ਅੱਗੇ ਸ਼ਹਿਰ 'ਚ ਬੜੀਆਂ ਵਾਰਦਾਤਾਂ ਹੋ ਰਹੀਆਂ ਔਰ ਅੱਜ ਭਗਵਾਨ ਦੇ ਜਨਮ ਦਿਵਸ 'ਤੇ ਕਾਫੀ ਰਸ਼ ਵੀ ਹੈਗਾ ਵਾ ਤੇ ਇਸ ਕਰਕੇ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰ ਸਕਦੇ ਹਾਂ ਜੀ, ਹੋਰ ਤੇ ਕੁਛ ਨਹੀਂ ਵੀ ਮਹਾਰਾਜ ਸੋਚੋ। ਤੇ ਚਲੋ ਫਿਰ ਵੀ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਮਹਿਕਮੇ ਨੂੰ ਜੀ ਜਨਮ ਅਸ਼ਟਮੀ ਦੇ ਸ਼ੁਭ ਅਵਸਰ ਤੇ ਲੱਖ ਲੱਖ ਵਧਾਈਆਂ।
ਬਾਰਿਸ਼ ਸ਼ਾਮ ਦੀ ਹੋ ਰਹੀ ਹੈ ਪਰ ਲੋਕਾਂ ਦਾ ਤਾਂ ਵੀ ਹਜੂਮ ਇਕੱਠਾ ਹੋਇਆ, ਬੜਾ ਉਤਸ਼ਾਹ ਹੈ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਰਿਆਂ ਨੂੰ ਇਹ ਤਿਉਹਾਰ ਤੇ ਵੈਸੇ ਵੀ ਭਗਵਾਨ ਕ੍ਰਿਸ਼ਨ ਜੀ ਦਾ ਜਿਹੜਾ ਇਹ ਤਿਉਹਾਰ ਆ ਬੜੀ ਸ਼ਰਧਾ ਦੇ ਨਾਲ ਤੇ ਬੜੇ ਉਤਸ਼ਾਹ ਦੇ ਨਾਲ ਇਹ ਸਾਰੇ ਦੇਸ਼ ਵਾਸੀ ਮਨਾਉਂਦੇ ਆ ਜੀ। ਠੀਕ ਹੈ ਜੀ, ਬਾਕੀ ਵੇਖੋ ਜੀ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਵਾ, ਆਪਾਂ ਨਹੀਂ ਕਿਸੇ ਦੇ ਧਰਮ ਦਾ ਵੀ ਨਿੰਦਿਆ ਕਰਨੀ ਚਾਹੀਦੀ ਆ। ਹਰ ਕੋਈ ਆਪਣੇ ਆਪਣੇ ਧਰਮ ਦਾ ਜੀ, ਜਿੱਥੇ ਜਿੱਥੇ ਜਿਹਦੀ ਰੂਹ ਰਾਜੀ ਆ ਉੱਥੇ ਉਹਨੇ ਉਹਦੇ ਵਾਸਤੇ ਉਹੀ ਪਰਮਾਤਮਾ। ਠੀਕ ਹੈ ਜੀ, ਬਾਕੀ ਸਾਰਿਆਂ ਨੂੰ ਆਪਣੇ ਧਰਮ ਦਾ ਵੀ ਸਤਿਕਾਰ ਕਰਨਾ ਚਾਹੀਦਾ, ਹਰ ਕਿਸੇ ਧਰਮ ਦਾ ਸਤਿਕਾਰ ਕਰਨਾ ਚਾਹੀਦਾ। ਤੇ ਸਾਰੇ ਦੇਸ਼ ਵਾਸੀਆਂ ਨੂੰ ਸਾਰੇ ਸ਼ਿਵ ਮੰਦਿਰ ਮੰਡਲੀ ਵੱਲੋਂ ਜੀ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ।